ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਤੁਹਾਨੂੰ ਅੱਜ ਸਵਰਾਜ ਟਰੈਕਟਰ ਦਿਖਾਉਣ ਲੱਗੇ ਹਾਂ ਜੀ, ਇਕੱਲੇ ਸਵਰਾਜ ਹੀ ਦਿਖਾਵਾਂਗੇ। ਕੱਲ ਹਾਲੈਂਡ, ਪਹਿਲਾਂ ਹਾਲੈਂਡ ਦਿਖਾਈ ਸੀ ਪਹਿਲਾਂ ਵਾਲੀ ਵੀਡੀਓ 'ਚ, ਤੇ ਅੱਜ ਤੁਹਾਨੂੰ ਸਵਰਾਜ ਟਰੈਕਟਰ ਹੀ ਦਿਖਾਵਾਂਗੇ ਇਕੱਲੇ। ਸਵਰਾਜ ਅੱਠ ਸੌ ਪਚਵੰਜਾ, ਟਾਇਰ ਪਚੱਤਰ ਅੱਸੀ ਪੈਸੇ। ਟਰੈਕਟਰ ਦੀ ਹਾਲਤ ਪੂਰੀ ਸਾਫ਼ ਹੈ। ਅੱਠ ਸੌ ਪਚਵੰਜਾ ਮਾਡਲ ਦੋ ਹਜ਼ਾਰ ਤਿੰਨ, ਦੋ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਰੇਟ ਹੈ। ਤੇ ਛਤਰੀ ਛਤਰੀ ਲੱਗੀ ਹੋਈ ਹੈ। ਇਸ ਤੋਂ ਬਾਅਦ ਫਿਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਪੰਦਰਾਂ ਸਪੀਡਾਂ ਵਾਲਾ, ਤਿੰਨ ਸਪੀਡ, ਦੋ ਹਜ਼ਾਰ ਬਾਈ ਮਾਡਲ ਹੈ, ਸੱਤ ਲੱਖ ਤੇ ਪੰਜਾਹ ਹਜ਼ਾਰ ਰੁਪਏ ਰੇਟ ਹੈ ਟਰੈਕਟਰ ਦਾ। ਟਾਇਰਾਂ ਦੀ ਕੰਡੀਸ਼ਨ ਇਸ ਦੀ ਦੇਖ ਸਕਦੇ ਹੋ, ਪਚਾਸੀ ਨੱਬੇ ਪੈਸੇ ਟਾਇਰ ਅਗਲੇ ਆ, ਅੱਸੀ ਪਚਾਸੀ ਪੈਸੇ ਟਾਇਰ ਹੀ ਬੈਕ ਹੈ, ਸੋਲਾਂ ਵਾਲੇ ਟਾਇਰ ਹੈ। ਦੋ ਹਜ਼ਾਰ ਬਾਈ ਮਾਡਲ ਹੈ, ਸਾਢੇ ਸੱਤ ਲੱਖ ਰੁਪਈਆ ਰੇਟ ਹੈ, ਤਿੰਨ ਸਪੀਡ ਹੈ ਟਰੈਕਟਰ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਸਕਦੇ ਹੋ। ਇਸ ਤੋਂ ਬਾਅਦ ਫਿਰ ਆ ਗਈ ਸਵਰਾਜ ਅੱਠ ਸੌ ਪਚਵੰਜਾ, ਟਾਇਰ ਪੰਤਾਲੀ ਪੈਸੇ ਅੱਧੇ ਕੁ ਹੈਗੇ ਇਸਦੇ ਤੇ ਮਾਡਲ ਆ ਗਿਆ ਦੋ ਹਜ਼ਾਰ ਛੇ ਇਹ। ਇਹਦਾ ਰੇਟ ਸਵਾ ਤਿੰਨ ਲੱਖ ਰੁਪਈਆ। ਇਹ ਮਾਡਲ ਦੋ ਹਜ਼ਾਰ ਛੇ ਹੈ। ਇਹਦੇ ਡੈਕ ਡੁੱਕ ਲੱਗੇ ਹੋਏ। ਇਸ ਤੋਂ ਬਾਅਦ ਫਿਰ ਆ ਗਿਆ ਜੀ ਸਵਰਾਜ, ਇਹਦੇ ਵੀ ਡੈਕ ਡੁੱਕ ਲੱਗਿਆ ਹੋਇਆ ਹੈਗਾ ਤੇ ਦੋ ਹਜ਼ਾਰ ਬਾਰਾਂ ਮਾਡਲ ਹੈ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੇਟ ਹੈ। ਦੋ ਹਜ਼ਾਰ ਬਾਰਾਂ ਮਾਡਲ ਤੇ ਟਾਇਰ ਹੈਗੇ ਜੀ ਪੈਂਹਠ ਸੱਤਰ ਪੈਸੇ। ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੇਟ ਹੈ। ਸਿੰਪਲ ਸਟੀਅਰਿੰਗ ਹੈ, ਸਾਦੀ ਕਟਾਈ ਵਾਲਾ, ਸਿੰਗਲ ਪੰਪ। ਇਸ ਤੋਂ ਬਾਅਦ ਫਿਰ ਆ ਗਈ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਤੇਈ ਮਾਡਲ ਹੈ, ਟਾਇਰ ਹੈਗੇ ਨੱਬੇ ਪੈਸੇ ਤੇ ਤਿੰਨ ਸਪੀਡ ਹੈ, ਪੰਦਰਾਂ ਸਪੀਡਾਂ ਵਾਲਾ ਤਿੰਨ ਸਪੀਡ ਹੈ। ਦੋ ਹਜ਼ਾਰ ਤੇਈ ਮਾਡਲ ਹੈ, ਅੱਠ ਲੱਖ ਰੁਪਈਆ ਰੇਟ ਹੈ ਇਸਦਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਬਹੁਤ ਘੱਟ ਚੱਲਿਆ ਟਰੈਕਟਰ ਹੈ।
ਇਸ ਤੋਂ ਬਾਅਦ ਫਿਰ ਆ ਗਿਆ ਜੀ ਨੌਂ ਸੌ ਤਰੇਹਠ। ਨੌਂ ਸੌ ਤਰੇਹਠ, ਡੈਕ ਡੁੱਕ ਲੱਗਿਆ ਹੋਇਆ, ਟਾਇਰ ਅੱਸੀ ਪਚਾਸੀ ਪੈਸੇ। ਨੌਂ ਸੌ ਤਰੇਹਠ, ਤਿੰਨ ਸਿਲੰਡਰ, ਮਾਡਲ ਹੈਗਾ ਦੋ ਹਜ਼ਾਰ ਅਠਾਰਾਂ, ਛੇ ਲੱਖ ਤੇ ਪੰਜ ਹਜ਼ਾਰ ਰੁਪਏ ਰੇਟ ਹੈ ਇਸਦਾ। ਇਸ ਤੋਂ ਬਾਅਦ ਫਿਰ ਆ ਗਈ ਜੀ ਅੱਠ ਸੌ ਪਚਵੰਜਾ ਸਵਰਾਜ, ਮਾਡਲ ਹੈਗਾ ਇਹ ਦੋ ਹਜ਼ਾਰ ਚੌਵੀ। ਇਹ ਦੋ ਸਪੀਡ ਹੈਗਾ, ਇਹ ਦੋ ਸਪੀਡ ਹੈ, ਸੱਤ ਲੱਖ ਤੇ ਨੱਬੇ ਹਜ਼ਾਰ ਰੁਪਏ ਰੇਟ ਹੈ ਇਸਦਾ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਇਸ ਤੋਂ ਬਾਅਦ ਫਿਰ ਇੱਕ ਹੋਰ ਤੁਹਾਨੂੰ ਅੱਠ ਸੌ ਪਚਵੰਜਾ ਦਿਖਾਉਣ ਲੱਗੇ ਹੈਗੇ। ਕੱਲੇ ਅੱਠ ਸੌ ਪਚਵੰਜਾ ਹੀ ਦਿਖਾਉਣੇ ਆ ਅੱਜ ਆਪਾਂ ਵੀਡੀਓ ਦੇ ਵਿੱਚ। ਪਹਿਲਾਂ ਤੁਹਾਨੂੰ ਹਾਲੈਂਡ ਦਿਖਾਏ ਸੀਗੇ, ਅੱਜ ਅੱਠ ਸੌ ਪਚਵੰਜਾ ਦਿਖਾਉਣੇ ਆ ਕੱਲੇ। ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੰਜ ਲੱਖ ਤੇ ਪੰਜ ਹਜ਼ਾਰ ਰੁਪਏ ਰੇਟ ਹੈ। ਟਾਇਰ ਹੈਗੇ ਪਚੱਤਰ ਪੈਸੇ। ਦੋ ਹਜ਼ਾਰ ਪੰਦਰਾਂ ਮਾਡਲ ਹੈ, ਪੰਜ ਲੱਖ ਤੇ ਪੰਜ ਹਜ਼ਾਰ ਰੁਪਏ ਰੇਟ। ਕੰਡੀਸ਼ਨ ਟਰੈਕਟਰ ਦੀ ਦੇਖ ਲਓ ਤੁਸੀਂ, ਸਵਾਰ ਕੇ ਚੈੱਕ ਕਰ ਲਓ। Double distributor. ਵੀਰੋ, ਤੁਹਾਨੂੰ ਨੰਬਰ ਬਾਈ ਦਾ ਕੰਟੈਕਟ ਨੰਬਰ ਮਿਲਾਉਣ ਲੱਗੇ ਆ ਬਾਈ ਨਾਲ। ਮਨੀਸ਼, ਮੋਬਾਈਲ ਨੰਬਰ ਦੱਸੀ ਬਾਈ ਆਪਣਾ।
ਮੋਬਾਈਲ ਨੰਬਰ ਆ ਬਾਈ ਛਿਹੱਤਰ ਛਿਆਸੀ ਅਠਾਨਵੇਂ ਨੌਂ ਛਿਆਸੀ ਅਠਾਨਵੇਂ
ਛਿਹੱਤਰ ਛਿਆਸੀ ਅਠਾਨਵੇਂ ਨੌਂ ਹਜ਼ਾਰ, ਛਿਹੱਤਰ ਛਿਆਸੀ ਅਠਾਨਵੇਂ ਨੌਂ ਹਜ਼ਾਰ, ਇਹ ਬਾਈ ਦਾ ਨੰਬਰ ਹੈ। ਮਨੀਸ਼ ਬਾਈ ਦਾ ਨਾਮ ਹੈ। ਇਹ ਬਾਈ ਨਾਲ ਕੰਟੈਕਟ ਕਰ ਕੰਟੈਕਟ ਕਰਕੇ ਤੁਸੀਂ ਟਰੈਕਟਰ ਦੇਖਣ ਆ ਸਕਦੇ ਹੋ।
ਤਲਵੰਡੀ ਸਾਬੋ।
ਇਹ ਤਲਵੰਡੀ ਸਾਬੋ ਮੌੜਾਂ ਵਾਲਾ ਚੌਂਕ ਵੱਜਦਾ, ਇਹ ਰਵੀ- ਗੁਰੂ ਰਵਿਦਾਸ ਚੌਂਕ ਵੀ ਵੱਜਦਾ ਗਾ। ਤੇ ਇਹ ਚੌਂਕ ਦੇ ਉੱਤੇ ਆ ਕੇ ਤੁਸੀਂ ਕਦੋਂ ਮਰਜ਼ੀ ਟਰੈਕਟਰ ਦੇਖ ਸਕਦੇ ਹੋ। ਕਾਫੀ ਟਰੈਕਟਰ ਹੁੰਦੇ ਆ ਇੱਥੇ, ਕਾਫੀ ਦੁਕਾਨਾਂ, ਆਪਣਾ ਵੀ ਸ਼ੋਰੂਮ ਇਹਨਾਂ ਦੇ ਨਾਲ ਹੀ ਹੈ ਤੇ ਇਹਨਾਂ ਵੀਰਾਂ ਨੂੰ ਮਿਲ ਸਕਦੇ ਆ ਜੇ ਟਰੈਕਟਰ ਲੈਣਾ ਹੋਵੇ। ਤੇ ਸਵਰਾਜ ਟਰੈਕਟਰ ਹੀ ਇਕੱਲੇ ਦਿਖਾਏ ਤੁਹਾਨੂੰ ਅੱਜ ਤਾਂ ਕਰਕੇ, ਨਹੀਂ ਟਰੈਕਟਰ ਕਾਫੀ ਹੋਰ ਵੀ ਖੜੇ ਸੀਗੇ, ਬਸ ਇਕੱਲੇ ਸਵਰਾਜ ਟਰੈਕਟਰ ਦਿਖਾਏ ਆ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਦੋਸਤੋ।